ਇਹ ਕਬਨੇ ਜੁਗਨ ਮੈਚ ਜੰਬੀਸ਼ੇਪ 2024 ਦੇ ਵਿੱਚ 골ਡ ਆਇਆ ਹੈ ਮੈਕਸਰੋ ਦੇ ਵਿੱਚ ਮੈਂ 68.03 ਮੀਟਰ ਥਰੋ ਲਗਾਈ ਹੈ ਉਦੀ ਪ੍ਰੈਪਰੇਸ਼ਨ ਵਿੱਚ ਲੱਗ ਭਾ ਇੱਕ ਸਾਲ ਤੋਂ ਚੱਲ ਰਹੀ ਸੀ ਤੇ ਇਹ ਵੀ ਸਟੇਜ ਨੇ ਵੀ ਮਤਲਬ ਦੋ ਤਿੰਨ ਮਹੀਨੇ ਵਧਿਆ ਸੀ ਵਧੀਆ ਪ੍ਰੈਪਰੇਸ਼ਨ ਦਿੱਤੀ ਆ ਮੇਰਾ ਨਾਮ ਰਮਿੰਦਰ ਸਿੰਘ ਹੈ ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ ਪਿੰਡ ਸੇਖਾ ਤੇ ਇਹਦੇ ਦੇ ਕੋਸਾ ਰਮਿੰਦਰ ਸਿੰਘ ਤੇ ਇਹ ਮੇਰੇ ਮਦਨ ਨੇ ਫਿਰਿੰਦਰਪੁਰ ਦੋਵੇਂ ਵਧੀਆ ਸਪੋਰਟ ਲਈ ਆ ਉਮਰ ਜੀ ਬੋਲ ਕਰਕੇ ਬੰਦੇ ਬੱਚ ਕਹਿ ਸਕਦੇ ਆ ਕਿ ਤੁਹਾਨੂੰ ਬਹੁਤ ਬਤਾਤ ਨੂੰ ਮਨ ਹਾਸਿਲ ਹੋਇਆ ਵਧੀਆ ਲੱਗ ਰਿਹਾ ਹੋ। ਕਹਿ ਰਹੇ ਨੇ ਪੁਲਿਸ ਕੋਲ ਕੀਤੀ ਆ ਕਦੀ ਨਾ ਕੋਈ ਇਥੇ ਗੱਲ ਤੋਂ ਉਹਨਾਂ ਨੇ ਕੋਈ ਕੋਰ ਨਹੀਂ ਪਹੁੰਚਾਈਦਾ। ਆਬੀ ਹੁੰਦੀ 2025 ਦੀ ਜੇ ਕੈਲੰਡਰ ਆਈ ਆ ਫਿਰ ਆਪੋ ਸਾਹਿਬ ਨਾਲ ਪਹਿਲੇ ਗੱਲ ਕਰਕੇ ਜੋ ਜੀਤਾ ਕੋ ਸਾਹਿਬ ਨੇ ਕਹਿਣਗੇ ਉਹਦਾ ਆਪਾਂ ਕਹਿਣਾ ਕਰਾਂਗੇ ਤੇ ਆ ਜੀ ਮਤਲਬ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਉਹਨਾਂ ਦਾ ਸੰਦੇਸ਼ ਇਹ ਹੀ ਹੈ ਕਿ ਬੁਰੇ ਚੰਗੇ ਫਰਕ ਦੇ ਬੈਠੋ ਚੰਗੇ ਬੰਦਿਆਂ ਨਾਲ ਬੈਠੋ ਤੁਹਾਡੀ ਸੋਚ ਵਧੀਆ ਹੋਊਗੀ। ਉਹ ਜਿਹੜਾ ਦਾਗਰ ਸਰਕਲ ਜਾਨਿਆ ਬੰਦੇ ਹੋ ਜਾਣੇ ਆਪਾਂ ਐਸੀ ਉਹਨੂੰ ਚੰਗਾ ਸੰਦੀਏ ਬੜਾ ਮਾਰਿਆ ਕਰਦੀ ਹੈ ਸੋ ਸੰਗਤ ਨੂੰ ਮੈਟਰ ਕਰਦੀ ਹੈ ਜੀ ਇਹ ਤਾਂ ਕੋਸਾ ਨਹੀਂ ਕਿਸੇ ਜੀ ਸੀ ਪਾਈ ਨੇ ਉਹ ਬੰਦਾ ਪਹਿਲਾਂ ਤਾਂ 2 ਕਰੋੜ ਜਾਂਦਾ ਹੁੰਦਾ ਸੀ ਆਪਣੇ ਇਥੇ ਗੋਮਨ ਕਾਲਜ ਉੱਧੇ ਦਸ ਜੀ ਬੰਦ ਛੋਟੇ ਪਤੀਆਂ ਦੇ ਦੇ ਗੇੜੀ ਬੰਗਲੋਂ ਪਈ ਜੀ ਮੈਨੇ ਦੇਖਿਆ ਇਹਨਾਂ ਨੇ ਦੇਖਿਆ ਕਿ ਇਹ ਬੰਦਾ ਕਰ ਸਕਦਾ ਹੈ ਉਹਨਾਂ ਨੇ ਮੈਨੂੰ ਕਿਹਾ ਕਿ ਕਰ ਇਹਨਾਂ ਦੀ ਸਪੋਰਟ ਰਹੀ ਹੈ ਬਹੁਤ ਅੱਜ ਆਏ ਆ ਅੱਗੇ ਵਧੀਆ ਕਰਾਂਗੇ ਭਾਈ ਜਿਵੇਂ ਜਿਵੇਂ ਹੀ ਜਾਈਦਾ ਆਪਣੀ ਸਟੇਟ ਤੋਂ ਬਾਹਰ ਇੱਕ ਵਧੀਆ ਮਾਹੌਲ ਮਿਲਦਾ ਕਿਉਂਕਿ ਉੱਥੇ ਗਰਾਉਂਡਾਂ ਬਹੁਤ ਵਧੀਆ ਬਣੀਆਂ ਹੋਈਆਂ ਨੇ ਇੱਕ ਵਧੀਆ ਫੀਲਿੰਗ ਆਉਂਦੀ ਆ ਕੰਪਲੈਕਸ ਵਿੱਚ ਖੇਡਣ ਜਾਈਦਾ ਵਾ ਬਹੁਤ ਵਧੀਆ ਲੱਗਦਾ ਭਾਈ ਉੱਥੇ ਨਾਲ ਬੰਦੇ ਆਉਂਦੇ ਨੇ ਥੋੜਾ ਲੱਗਦਾ ਪਰ ਸਾਨੂੰ ਕਿ ਬਾਹਰ ਦੁਨੀਆ ਕਿੱਥੇ ਵੱਸਦੀ ਆ ਭਾਈ ਮੈਂ ਤਾਂ ਮੈਂਟਲੀ ਤੌਰ ਦੀ ਗੱਲ ਆਣਾ ਜਿੱਦਾਂ ਆਪਾਂ ਲੈ ਕੇ ਚੱਲਦੇ ਆਂ ਜਿ ਆਪਾਂ ਪ੍ਰੈਸ਼ਰ ਪਾਵਾਂਗੇ ਕਿਸੇ ਜੀ ਦਾ ਫਿਰ ਤਾਂ ਆਪਾਂ ਨਹੀਂ ਕਰ ਸਕਦੇ ਆਪਾਂ ਸਾਨੂੰ ਚਾਹੀਦਾ ਕਿ ਆਪਾਂ ਫ੍ਰੀ ਮਾਈਂਡ ਹੋ ਕੇ ਜਲੀਏ ਕਿ ਕਿਸੇ ਜੀ ਦਾ ਪ੍ਰੈਸ਼ਰ ਨਾ ਹੋਵੇ ਕਿ ਜੇ ਇਹ ਨਹੀਂ ਹੋਇਆ ਰਿਜ਼ ਕਿ ਮਾਰੇ ਦੇਖਣਗੇ ਰਿਜ਼ਲਟ ਕਿਵੇਂ ਆਏਗਾ ਸਾਡਾ ਕੰਮ ਹੈ ਮਿਹਨਤ ਕਰਨੀ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੈਂ ਪਿੰਡ ਸਲੇਮਬਰ ਹੁਜਾਣਾ ਦਾ ਰਹਿਣ ਵਾਲਾ ਕਲਾਨੌਰ ਰੋਡ ਤੇ ਬੋਲਾ ਗੁਰਦਾਸਪੁਰ ਮੇਰਾ ਨਾਮ ਗੁਰਮੀਤ ਸਿੰਘ ਹੈ ਮੈਂ ਇੰਡੀਅਨ 에ਅਰਫੋਰਸ ਯਾਦਗਰ ਦਾ ਤੇ ਮੈਨੂੰ ਤਕਰੀਬਨ 15 ਤੋਂ 16 ਸਾਲ ਹੋ ਗਏ ਆ ਪਾਇਗੋ ਸਪੋਰਟਸਮੈਨ ਗਰਾਉਂਡ 'ਤੇ ਪ੍ਰੈਕਟਿਸ ਕਰਦੇ ਨੂੰ ਤੇ ਲਗਭਗ 10 ਸਾਲ ਤੋਂ ਮੈਂ ਨਾਲ ਹੀ ਆਜੇ ਕੋਚ ਵੀ ਨਾਲ ਪ੍ਰੈਕਟਿਸ ਕਰਾ ਰਿਹਾ ਹਾਂ ਸ਼ੁਰੂ ਤੋਂ ਇਹ ਪਰਮੇਸ਼ਰ ਸਿੰਘ ਮੇਰੇ ਕੋਲ ਗਰਾਊਂਡ ਵਿੱਚ ਆਉਂਦੇ ਹੁੰਦੇ ਸੀ ਇਹ ਜਦੋਂ ਬੱਚੇ ਛੋਟੇ ਹੁੰਦੇ ਨੇ ਗਰਾਊਂਡ 'ਚ ਆਪਣਾ ਭੱਜੁੰਦੇ ਨੇ ਖੇਡਣ ਮੈਨੂੰ ਦੇਖ ਕੇ ਜਿਵੇਂ ਮੈਂ ਆਪਣਾ ਬਚਪਨਾ ਦਿਖਾਇਆ ਜੀ ਇਹ ਮੁੰਡਾ ਕੋਚਮੈਨ ਬੰਦਾ ਲਾਇਕ ਹੈ ਉਹਦੇ ਮਨ ਚ ਚਾਹ ਹੈ ਫਿਰ ਉਸ ਹਾਲ ਦੇ ਨਾਲ ਜਿਵੇਂ ਮੈਨੂੰ ਸਹੀ ਲੱਗਾ ਫਿਰ ਮੈਂ ਇਸ ਬੰਦੇ ਨੂੰ ਆਪਣੇ ਨਾਲ ਗਰਾਊਂਡ 'ਤੇ ਪ੍ਰੈਕਟਿਸ ਕਰਾਉਣੀ ਸ਼ੁਰੂ ਕੀਤੀ ਕਾਫੀ ਟੈਲੈਂਟ ਸੀ ਮੁੰਡੇ ਵਿੱਚ ਬਹੁਤ ਵਧੀਆ ਸੀ ਸ਼ੁਰੂ ਤੋਂ ਹੀ ਸਟਾਰਟਿੰਗ ਤੋਂ ਫਰਸਟ ਡੇ ਤੋਂ ਕੈਚਿੰਗ ਪਾਵਰ ਵਧੀਆ ਸੀ ਬਹੁਤ ਸੁਣਾ ਕਰਦਾ ਗਿਆ ਅੱਗੇ ਵੀ ਇਦਾਂ ਹੀ ਆਪਾਂ ਕਰਦੇ ਰਹੋਗੇ ਵੀ ਵਧੀਆ ਸੋਹਣਾ ਕਰਾਂਗੇ ਇਸ ਤੋਂ ਸਾਡੀ ਗੇਮ ਟੈਕਨੀਕਲ ਦੇਮਾ ਆਪਾਂ ਜਿੰਨਾ ਅੱਗੇ ਜਾ ਰਹੇ ਹਾਂ ਉਹਨਾ ਆਪਣੀ ਟੈਕਨੀਕ ਹੋਰ ਸਟਰੋਂਗ ਹੋਣ ਦੇ ਲਈ ਅਸੀਂ ਸਾਰਾ ਹੀ ਫੋਕਸ ਆਪਣਾ ਟੈਕਨੀਕ ਤੇ ਕਰ ਰਹੇ ਹਾਂ ਆਉਣ ਵਾਲੇ ਸਮੇਂ ਵਾਸਤੇ ਵੀ ਸਾਡੀ ਇਹੀ ਸਟਰੈਟਜੀ ਨੇ ਵੀ ਆਪਾਂ ਅੱਗੇ ਟੈਕਨੀਕ ਨੂੰ ਵਧੀਆ ਸੁਧਾਰੀਏ ਹੋਰ ਮਿਹਨਤ ਕਰੀਏ ਰੈਗੂਲਰ ਡਰਾਉਂਡ ਦੇ ਜਿਆਦਾ ਮਿਹਨਤ ਕਰਕੇ ਅੱਗੇ ਵਾਲੇ ਹੋਰ ਕੰਪੀਟੀਸ਼ਨਾਂ ਵਿੱਚ ਜਿੱਤੀਏ ਨਹੀਂ ਬਹੁਤ ਵਧੀਆ ਜੀ ਕੋਆਪਰੇਸ਼ਨ ਬਹੁਤ ਵਧੀਆ ਸੀ ਬੱਚਾ ਆਪਣੇ ਨਾਲ ਪੂਰਾ ਜਿਵੇਂ ਆਪਾਂ ਦੱਸਿਆ ਹੋਵੇ ਉਹਨੇ ਕੀਤਾ ਹੈਗੇ ਬਾਕੀ ਮਿਹਨਤ ਬਹੁਤ ਸੋਹਣੀ ਕਰਦਾ ਹੈ ਕਾਫੀ ਮਿਹਨਤੀ ਹੈ ਤਾਂ ਮਾਪਿਆਂ ਦਾ ਕਾਫੀ ਸਪੋਰਟ ਐ ਨੂੰ ਪਿੱਛੋਂ ਗਰਾਊਂਡ ਤੇ ਜਾਂਦਾ ਮਿਲਦ ਕਰਕੇ ਜਾਂਦਾ ਪਿੱਛੋਂ ਜੇ ਬੱਚੇ ਨੂੰ ਪਰ ਬਾਇਡੈਂਸ ਆਪਾਂ ਦੇ ਸਕਦੇ ਆ ਪਰ ਬੱਚੇ ਨੂੰ ਡਾਈਟ ਘਰ ਦਾ ਵਾਲਾ ਮਾਹੌਲ ਆ ਉਹ ਘਰੋਂ ਮਿਲਦਾ ਆ ਉਹ ਆਪਾਂ ਗਰਾਊਂਡ 'ਚ ਨਹੀਂ ਦੇਖ ਸਕਦੇ ਉਹ ਘਰ ਦਾ ਮਾਹੌਲ ਬਹੁਤ ਮੈਟਰ ਕਰਦਾ ਹੈ ਇੱਕ ਵਧੀਆ ਪਲੇਅਰ ਬਣਨ ਵਾਸਤੇ ਦੇਖੋ ਜੀ ਮਾਪੇ ਵੀ ਸਭ ਤੋਂ ਵੱਡੀ ਆ ਜਿਹੜੀਆਂ ਪ੍ਰੋਬਲਮ ਪਤਾ ਕੀ ਆ ਉਹ ਬੱਚੇ ਦੇ ਐਕਸਪੈਕਟੇਸ਼ਨ ਬਹੁਤ ਵੱਡੀਆਂ ਰੱਖ ਦਿੰਦੇ ਨੇ ਬਚਪਨ ਦੇ ਵਿੱਚ ਹੀ ਸਭ ਤੋਂ ਪਹਿਲਾਂ ਬੱਚੇ ਨੂੰ ਰਿਲੈਕਸ ਹੋਣ ਤੱਕ ਇਹ ਗਰਾਊਂਡ ਜਾਂਦੇ ਰੇ ਖੇਲੇ ਬੱਚਾ ਤੁਸੀਂ ਦੇਖਿਆ ਹੋਊਗਾ ਅੱਜ ਕੱਲ੍ਹ ਦਾ ਜਮਾਨਾ ਚੱਲ ਰਿਹਾ ਬੱਚੇ ਫੋਨਾਂ ਤੋਂ ਬਾਹਰ ਨਹੀਂ ਆ ਰਹੇ ਕਿਸੇ ਨੂੰ ਗਰਾਊਂਡ ਦਾ ਇੰਫਲੂਐਂਸ ਨਹੀਂ ਹੈ ਕੋਈ ਵੀ ਬੱਚਾ ਗਰਾਊਂਡ ਜਾ ਕੇ ਖੁਸ਼ ਨਹੀਂ ਪਹਿਲਾਂ ਬੱਚੇ ਗਰਾਊਂਡਾਂ 'ਚ ਖੇਡਦੇ ਸੀ ਇਹਦਾ ਗਰਾਊਂਡ ਦਾ ਮਾਹੌਲ ਹੈ ਨਾ ਉਹ ਸਾਡੇ ਬੋਡੀ ਮੇਕ ਹੈ ਜੋ ਹਾਰਮੋਨਸ ਨੂੰ ਨਿਯੰਤਰਣ ਕਰਦਾ ਜਦੋਂ ਆਪਾਂ ਖੁਸ਼ ਹੁੰਦੇ ਆ ਫੋਨ ਦਾ ਮਾਹੌਲ ਸਾਡੇ ਹਾਰਮੋਨਸ ਨੂੰ ਖਰਾਬ ਕਰਦਾ ਮਾਪੇ ਇਹਦਾ ਸਭ ਤੋਂ ਵੱਡਾ ਸਟੈਪ ਇਹ ਹੋਏ ਕਿ ਬੱਚੇ ਨੂੰ ਘਰੋਂ ਵੱਡਾ ਉਹਨੂੰ ਗਰਾਊਂਡ ਦੇ ਵਿੱਚ ਭੇਜੋ ਜਾਂ ਆਪ ਜਾਓ ਛੋਟੇ ਬੱਚੇ ਨੂੰ ਲੈ ਕੇ ਜਾਓ ਥੋੜਾ ਗਰਾਊਂਡ 'ਤੇ ਜਮਾਓ ਤੇ ਮਿਲ ਇਹ ਸਾਰੇ ਮਸ਼ੀਆਂ ਤੋਂ ਉੱਪਰ ਹੈ ਜਿਹੜਾ ਮਸ਼ਾ ਸਪੋਰਟਸ ਦਾ ਜਿਹਨੂੰ ਲੱਗਦਾ ਆ ਉਹ ਬੰਦਾ ਸਪੋਰਟਸ ਵਿੱਚ ਬਹੁਤ ਜ਼ਿਆਦਾ ਖੁਸ਼ ਹੋ ਗਿਆ ਆਪਣੇ ਨੂੰ ਗਾਂਦਕ ਲੈ ਕੇ ਜਾਂਦਾ ਫਿਰ ਉਹ ਮਸ਼ੀਆਂ ਵਾਲ ਨਹੀਂ ਦੇਗਾ ਮੇਰੇ ਜੀਤ ਸਾਲਮ ਮਨਵਾਰ ਦੇ ਸਤਿਕਾਰ ਸਾਰਿਆਂ ਨੂੰ ਬੇਟਾ ਜਿੱਤ ਕੇ ਆਇਆ ਬਹੁਤ ਖੁਸ਼ੀ ਵਾਲੀ ਗੱਲ ਆ ਪਾਪਾ ਵੀ ਫਿਲਹਾਲ ਤੇ ਰਹਿੰਦੇ ਦੂਰ ਨੇ ਪਰ ਨਾਲ ਹੀ ਰਹਿੰਦੇ ਮੰਨਾਂ ਦੇ ਮਿਹਨਤ ਬਹੁਤ ਵੱਡਾ ਹੋ ਗਿਆ ਬੰਦਾ ਬੜਾ ਬਾਕੀ ਮੇਰੇ ਭੈਣ ਭਰਾਵਾਂ ਨੇ ਮੇਰੇ ਪਿੰਡ ਵਾਲਿਆਂ ਨੇ ਮੇਰਾ ਬਹੁਤ ਸਾਥ ਦਿੱਤਾ ਮੇਰੇ ਨਾਲੋਂ ਖੁਸ਼ੀ ਉਹਨਾਂ ਨੂੰ ਜ਼ਿਆਦਾ ਵੱਧ ਹੋਈ ਆ ਪਰ ਮੇਰਾ ਤੇ ਇੱਕਦਮ ਮੇਰਾ ਜਿੱਤਰਾ ਦਾ ਬੱਚਾ ਇਹ ਮੈਂ ਕਹਿੰਦੀ ਆ ਸਾਰੀਆਂ ਮਾਮਾਣਾਂ ਮਹਾਰਾ ਜੀਤਾਂ ਦੇ ਬੱਚੇ ਪਿਆ ਮੇਰਾ ਕੋਈ ਬੱਚਾ ਆ ਗਿਆ ਘਰ ਆ ਕਹਿਣਾ ਮੰਨਦਾ ਮੇਰਾ ਬਾਕੀ ਸਭ ਠੀਕ ਆ ਸਵੇਰੇ ਵੀ ਜਾਂਦੇ ਵੀ ਸ਼ਾਮ ਨੂੰ ਵੀ ਜਾਂਦੇ ਵੀ ਜੋ ਕੁਝ ਵੀ ਉਹਨਾਂ ਨੂੰ ਜਿਹੜੇ ਉਹਨਾਂ ਦਾ ਸਿੱਖਿਆ ਮਿਲੀ ਹੈ ਉਹਨਾਂ ਦੇ ਉਸਤਾਦ ਕੋਲ ਉਹ ਬਹੁਤ ਹੀ ਵਧੀਆ ਨਾਈਸ ਬੰਦਸਨ ਨੇ ਉਹਨਾਂ ਨੇ ਬਹੁਤ ਵਧੀਆ ਇਹਨਾਂ ਨੂੰ ਸਟੈਂਡ ਕੀਤਾ ਸਾਡੀ ਜਿੰਨ ਖੇਡ ਸਪੋਰਟ ਹੈ ਸਿੰਧਕੀ ਨੇ ਜੋ ਤਰ੍ਹਾਂ ਮਨ ਕਰਦਾ ਉਹ ਕਰ ਕਦੇ ਮੈਨੂੰ ਕਿਸੇ ਵੀ ਗੱਲ ਤੋਂ ਨਹੀਂ ਰੋਕਿਆ ਕਦੇ ਵੀ ਆਪਣੀ ਪਹੁੰਚ ਤੋਂ ਹੀ ਜ਼ਿਆਦਾ ਇਹਦੇ ਤੇ ਜ਼ੋਰ ਲਾਉਂਦਾ ਹੈ ਉਹ ਬੱਚਾ ਕਾਮਯਾਬ ਹੋ ਜੀ ਇਹਦੇ ਵੱਲ ਵੇਖ ਕੇ ਦੂਸਰੇ ਬੱਚਿਆਂ ਨੂੰ ਸਬਰ ਸੇਬ ਮਿਲਿਆ ਡੀਪੀਲ ਵਾਸਤੇ ਬੜੇ ਕੋਚ ਨੇ ਖੜਦੇ ਮੈਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਕੌਣ ਆ ਰਿਹਾ ਕੌਣ ਜਾ ਰਿਹਾ ਕੋਈ ਮਠਿਆਈਆਂ ਲਿਆ ਰਿਹਾ ਕੋਈ ਕੁਝ ਲਿਆ ਰਿਹਾ ਮੈਨੂੰ ਮੈਂ ਧੰਨਵਾਦ ਸਾਰਿਆਂ ਦਾ ਬਹੁਤ ਜ਼ਿਆਦਾ ਕਰਦੀ ਹਾਂ ਮੇਰੇ ਇੱਲੇ ਯੋਗ ਨਹੀਂ ਹੈਗੀ ਕੋਟ ਕੋਟ ਸ਼ੁਕਰਾਨਾ ਮਾਰਦਾ ਹਾਂ ਸਤਿ ਸ੍ਰੀ ਅਕਾਲ ਲੱਖ ਵਾਰੀ ਧੰਨਵਾਦ ਕਰਦੀ ਹਾਂ ਮੈਂ ਇੰਨੇ ਦੇ ਜੀ ਮੇਰੇ ਬੱਚੇ ਨੇ ਮਿਹਨਤ ਕੀਤੀ ਉਹਦੀ ਮਿਹਨਤ ਦਾ ਮੁੱਲ ਅੱਜ ਸਭ